ਕੋਠੀ ਦੀਆਂ ਲਾਈਵ ਤਸਵੀਰਾਂ ਨੇ ਉਹ ਦੇਖ ਸਕਦੇ ਆਪਾਂ ਆਹੋ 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 ਆਹ اوئے کڈو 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 صاحب یار کر صاحب یار یار تو کڈو یار تیری پارٹی کو اوئے ہزار دا بھائی اوئے گھٹ لے او گھٹ اوئے ہزار دا بھائی اوئے تھوڑی یار او بھائی اسی کی کراں دس لے کر دو सामे लड़कियूं जे लाइ रोज़ा बारे बु पूरी खेत जे पूरे वक़्त ਤੇ ਦੇਖ ਸਕਦੇ ਆ ਜੀ ਬੇਹੋਸ਼ ਹੋ ਗਏ ਨੇ ਕੁਝ ਵਲੰਟੀਅਰ ਪੀਟੀਆਈ ਯੂਨੀਅਨ ਦੇ ਤੇ ਇਹ ਗੱਡੀ ਉਹਨਾਂ ਨੂੰ ਲੈ ਕੇ ਜਾ ਰਹੀ ਹੈ کافی ਜਿਆਦਾ ਇੱਥੇ ਮਾਹੌਲ ਖਰਾਬ ਹੋ ਗਿਆ ਇਹ ਸੰਗਰੂਰ ਹੈ ਭਗਵੰਤ ਸਿੰਘ ਮਾਨਾ ਦੇ ਕੋਠੀ ਦੀਆਂ ਲਾਈਵ ਤਸਵੀਰਾਂ ਨੇ ਉਹ ਦੇਖ ਸਕਦੇ ਆਪਾਂ ਇੱਥੇ ਲੱਗਦਾ ਬਹੁਤ ਜ਼ਿਆਦਾ ਕੰਮ ਖਰਾਬ ਹੋ ਸਕਦਾ ਇਹ ਡਾਟਾ ਚਾਰਜ ਦਵਾਰਾ ਲਗਾਤਾਰ ਕੋਸ਼ਿਸ਼ ਹੋ ਰਹੀ ਹੈ ਕਿ ਰੋਕਿਆ ਜਾਵੇ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਰੋਕ ਲਿਆ ਜਾਵੇ ਭਾਨਾ ਸਿੱਧੂ ਭਾਈ ਆਇਆ ਸੀ ਜਿਵੇਂ ਆਇਆ ਉਸ ਤੋਂ ਬਾਅਦ ਚ ਨੌਜਵਾਨਾਂ ਨੇ ਲਗਾਤਾਰ ਉਹ ਬਹੁਤ ਚੜਿਆ ਉਹ ਇਸ ਤਰ੍ਹਾਂ ਹੈ ਮਸੰਦ ਦੀ ਕਸ ਵਾਲਾ ਬਹੁਤ ਹੈ ਸੰਗਰੂਰ ਜਿੱਥੇ ਲਗਾਤਾਰ ਜਫਾਕਵਾ ਯੂਨੀਅਨਾਂ ਸੀਗੇ ਇਹ ਸਰਕਾਰ ਮਹੱਲਾਂ ਦੇ ਵਿੱਚੋਂ ਚੱਲੂਗੀ ਪਿੰਡਾਂ ਦੇ ਵਿੱਚੋਂ ਚੱਲੂਗੀ ਸਾਡੀ ਦੁਸ਼ਮਣੀ ਉਹਨਾਂ ਨਾਲ ਆ ਜਿਹੜਾ ਉਹ ਨਹੀਂ ਪਧਵਾਤ ਸਮਾਨ ਆ ਕੁੜੀਆਂ ਨੂੰ ਰਜਿੰਦਰਾ ਹਸਪੀਟਲ ਦੇ ਵਿੱਚ ਨਾਲ ਮਰਨ ਮਰਨ ਕਰਾਉਂਦਾ ਸੀਗਾ ਆ ਹੀ ਮੁੰਡੇ ਨੇ ਝੂਠੇ ਦਾਅਵੇ ਕਰਦਾ ਸੀ ਸਾਡੀ ਲੜਾਈ ਉਹਨਾਂ ਨਾਲ ਆ ਇਸ ਕਰਕੇ ਤੁਹਾਨੂੰ ਇਹ ਕਹਿਣਾ ਚਾਹੁੰਦੇ ਆ ਉਹ ਜਿਹਨਾਂ ਨਾਲ ਗੱਲ ਕਰਫੋਤਾਂ ਚਾਹੁੰਦੇ ਆ ਜਿਹੜੇ ਵੋਟਾਂ ਵਲੇ ਨੇ ਝੂਠੇ ਵਾਅਦੇ ਕਰੇ ਸੀਗੇ ਆ ਸਾਡੀ ਇਹ ਗੱਲ ਤੁਹਾਨੂੰ ਪਿਆਰ ਨਹੀਂ ਹੈਗੇ ਇਸ ਕਰਕੇ ਵੀਰੋ ਆਪਾਂ ਇਹਨਾਂ ਨੂੰ ਕਾਮ ਦਿੰਦੇ ਆ ਆਮ ਨਾਲੋਂ ਬੜਾ ਸਾਰਾ ਕੰਮ ਕੜ ਕੇ ਜੇ ਆਪਣਾ ਕੋਈ ਨਹੀਂ ਮੰਗ ਮੰਨੀ ਹਦੀ ਆਪਾਂ ਜੇ ਅੰਦਰ ਚੱਲਾਂਗੇ ਯਾਰ ਕੋਈ ਟੱਕਰ ਨਹੀਂ ਭਾਈ ਉਹ ਕੋਈ ਗੱਲ ਨਹੀਂ ਪੜੇ ਇਹਨਾਂ ਨੂੰ ਪ੍ਰਸ਼ਾਸਨਿਕ ਤੌਰ 'ਤੇ ਆਪਣੀ ਸਾਰੀ ਜਿਹੜੀ ਗੱਲ ਕਰ ਰਹੇ ਨੇਗੇ ਇਹ ਪ੍ਰਸ਼ਾਸਨ ਜਣਾ ਆਪਣੀ ਗੱਲ ਨਹੀਂ ਮੰਨੂਗਾ ਜੋਹੀ ਭਗਮਾਟ ਜਿਹੜਾ ਕੈਂਚੇ ਦਾ ਫੱਟਾ ਸੀਗਾ ਜਿਹੜਾ ਸਾਡੀਆਂ ਭੈਣਾਂ ਤੇ ਜਾ ਕੇ ਉੱਤੇ ਮਰਨ ਬੱਤ ਘਲਾਵਾ ਸੀਗਾ ਅੱਜ ਉਹ ਹੀ ਭਗਮਾਟ ਨਾਲ ਮੁਕਮਾਦ ਦੀ ਕੋਸ਼ਿਸ਼ ਬੈਠਾ ਉੱਥੇ ਨਿਕਲਣ ਦਾ ਯਾਰ ਨਹੀਂ ਰਾਵੜ ਦੀ ਮੋਹ ਪਰ ਕੇ ਰਹਿ ਗਿਆ ਜਿਹੜਾ ਕਿਹਾ ਹੁੰਦਾ ਸੀ ਆ ਪੰਗਿਆਂ ਦੇ ਵਿੱਚੋਂ ਮਰਨ ਕੋਈ ਨਾ ਮੈਨਾਂ ਕਰਾ ਛੋਟੇ ਸਾਰਿਆਂ ਨੂੰ ਦੁੱਸਾ ਸਿਰ ਮੱਥਿਆ ਸਿਰ ਮੱਥਿਆ ਜਿਸ ਤਰ੍ਹਾਂ ਪਹਿਲੇ ਆਪਣੀ ਕਮੇਟੀ ਫਾਜ਼ਲਾ ਕਰੂਗੇ ਆਪਾਂ ਉਹਨੇ ਅੱਗੇ ਵਧਾਂਗੇ ਪਰ ਇਹੇ ਜਿਹੜਾ ਭਗਵੰਤ ਹਣ ਬੈਠਾ ਉੱਥੇ ਦੇਖੀ ਜਾਂਦਾ ਉਹੀ ਬੈਠਾ ਦੇਖੀ ਜਾਂਦਾ ਇਹਨਾਂ ਦੀ ਮਾਤਾ ਵੀ ਇੱਥੋਂ ਹੀ ਲੱਗਦੀ ਹੈ ਇਹਨਾਂ ਦੇ ਪੈਰ ਵੀ ਇੱਥੋਂ ਹੀ ਲੱਗਦੀ ਆ ਆ ਜਿਹੜੀ ਪੁੱਤਰ ਕਰਾ ਨੂੰ ਸਵਾਰ ਕਰਾ ਆ ਨਿਰੰਦਰ ਕੌਟੀ ਭਾਗਵਾ ਜੀ ਐਮਐਲਆ ਕਹਿੰਦੇ ਤੁਸੀਂ ਉੱਥੇ ਜਾ ਕੇ ਮੁੰਡਿਆਂ ਦਾ ਕੁੜੀਆਂ ਦਾ ਹਾਲ ਕਿਉਂ ਪੁੱਛ ਰਹੇ ਕਹਿੰਦੇ ਮੇਰੇ ਤਾਂ ਕੀ ਪਤਾ ਕਿ ਨਹੀਂ ਮੇਰੇ ਗੱਲ ਨੂੰ ਪੈਣ ਐਡੇ ਅਸੀਂ ਅਣਪੜ੍ਹੇ ਹੀ ਹੈਗੇ ਐਡੇ ਅਸੀਂ ਅਣਪੜ੍ਹੇ ਹੀ ਹੈ ਸਿੱਖਣਾ ਮਿਲਣ ਗਏ ਫੋਨੋ ਵੀਰੋ ਉਹਨਾਂ ਨੇ ਅਸੀਂ ਗੱਲ ਕਹੀ ਬਾਹਰ ਦੇ ਲੋਕਿਆਂ ਕੁੱਤ ਚੇ ਦੇ ਜਾ ਕੇ ਰਹੇ ਕਹਿੰਦਾ ਪੰਜਾਬ ਦੇ ਵਿੱਚ ਤਾਂ ਕੋਈ ਲੱਗਣ ਦੇ ਤੂੰ ਤਾਕਤ ਹੀ ਹੈਗਾ ਨੌਜਵਾਨ ਮੁੰਡੇ ਕੁੜੀਆਂ ਸਤਮਾ ਅੱਠ ਮੁੱਖ ਮੰਤਰੀ ਨਾਲ ਗੱਲ ਕਹੀ ਆ ਮੈਂ ਮੀਡੀਆ ਜਰੀਏ ਮੈਂ ਲੋਕਾਂ ਜਿਹੜੇ ਕਹਾਂ ਚਾਹੁੰਦਾ ਆ ਨੌਜਵਾਨ ਕੌਣ ਨੇਗੇ ਆ ਨੌਜਵਾਨ ਤੋਂ ਮੈਂ ਪੰਜਾਬ ਪੁਲਿਸ ਸਾਹਮਣੇ ਕਹਿਣਾ ਚਾਹੁੰਦਾ ਮੁੱਖ ਮੰਤਰੀ ਸਟਾਫਾ ਮਾਣਕ ਕਸੂਰ ਜੇ ਉਹ ਕਿਸੇ ਮੱਤੀ ਗੰਦੇ ਤਾਂ ਹਸਪੀਟਲ ਤੋਂ ਮੱਤੀ ਦੀ ਕੁਦੀ ਪ੍ਰਸ਼ਾਸਨ ਨੂੰ ਬੇਰਤੀ ਆ ਪ੍ਰਸ਼ਾਸਨ ਕੋਈ ਵੀ ਜਿਹੜਾ ਢਾਈ ਮਹੀਨੇ ਹੋ ਗਏ ਜਿਹੜਾ ਅੰਦੋਲਨ ਕਰਦੇ ਨੂੰ ਢਾਈ ਮਹੀਨੇ ਹੋ ਗਏ ਕਿ ਨਾ ਵੀ ਇੱਥੇ ਬੈਠਿਆ ਨੂੰ ਕੋਈ ਵੀ ਜਿਹੜੀ ਗੱਲ ਪੁੱਛ ਕੇ ਨਹੀਂ ਕਰਦਾ ਜੇ ਤੂੰ ਕੁੜੀ ਔਰਤੀ ਕਿਨੇ ਬਚਾ ਦੇਤਰ ਸੀ 11 ਸਾਲ ਹੋ ਗਏ ਢਾਈ ਮਹੀਨੇ ਇੱਥੇ ਬੈਠਿਆ ਨੂੰ ਹੋ ਗਏ ਇਸ ਕਰਕੇ ਉਹ ਜਿਹੜੀ ਕੁੜੀ ਉਹ ਤੇ ਹਸਪੀਟਲ ਦੇ ਵਿੱਚ ਆਟੋਮੈਟਿਕ ਕਰਾਈ ਸੀਗੀ ਉਹ ਸੁਖਸ਼ੀ ਸ਼ਰਮਾ ਉੱਥੇ ਹਸਪੀਟਲ ਦੇ ਵਿੱਚੋਂ ਭੱਜ ਗਈ ਆ ਜੇ ਕੁੜੀ ਨੂੰ ਕੁਝ ਵੀ ਹੁੰਦਾ ਤਾਂ ਕੰਮੇਵਾਰ ਪ੍ਰਸ਼ਾਸਨ ਕਿਉਂਕਿ ਪ੍ਰਸ਼ਾਸਨ ਦੇ ਉਧਰ ਕੋਈ ਇੱਥੇ ਮੁੱਖ ਮੰਤਰੀ ਨਹੀਂ ਚਾਹੇ ਪੰਜਾਬ ਦੇ ਮੁੱਖ ਮੰਤਰੀ ਅੱਜ ਇੱਥੇ ਆ ਸਕਦਾ ਇੱਥੇ ਆ ਕੇ ਗੱਲ ਨਹੀਂ ਸੁਣ ਸਕਦਾ ਐਡਾ ਕਿਹੜਾ ਮੁੱਖ ਮੰਤਰੀ ਹੋ ਗਿਆ ਹਾ ਆਕੇ ਇੱਥੇ ਮੀਟਿੰਗ ਕਰੇ ਲੋਕਾਂ ਦੇ ਵਿੱਚ ਬਹਿਣ ਕੇ ਜਦੋਂ ਉੱਥੇ ਮੂਸੇ ਵਾਲੇ ਦੇ ਪਿੰਡ ਦਾ ਨਾ ਹੁੰਦਾ ਉਹ 2-2000 ਬੰਦਾ ਪੰਜਾਹ ਕੁਰਸੇ ਲਾਇਦਾ ਇੱਥੇ ਲਾ ਕੇ ਮੀਟਿੰਗ ਕਰੇ ਇਹਦਾ ਚਾਹੀਦਾ ਕਿਦਾਂ ਤੁਹਾਨੂੰ ਮਾਰਿਆ ਇੱਥੋਂ ਤੱਕ ਕਰ ਕੁੜੀ ਨਾ ਤਾਂ ਕਿ ਗਾਂਸ ਨੇ ਮੈਨੂੰ ਮਾਰਿਆ ਆਹ ਪੱਲੇ ਲੱਗਿਆ ਆਹੀ ਕੈਬਨਟ ਮੰਤਰੀ ਜਿਹੜਾ ਫੁੱਲਵਾ ਖੜਾ ਬੁਲਦਾ ਹਦਾ ਆਹੀ ਕੈਬਨਟ ਮੰਤਰੀ ਨੇ ਆਹੀ ਕੇਤਰੀਵਾਲ ਜਿਹੜਾ ਕੁੜੀ ਨੂੰ ਧਾਂਗ ਬਣਾਇਆ ਸੀਗਾ ਉਹ ਵੀ ਕੁੜੀਆ ਜਿਹੜੀ ਉੱਥੇ ਹਸਪੀਟਲ ਦੇ ਵਿੱਚ ਬੱਜੀ ਹੋਈ ਕੁੜੀਆ ਵੇ ਇਸ ਕਰਕੇ ਆਪਾਂ ਥੋੜਾ ਚਾਉਂਦੇ ਦੇ ਵਿੱਚ ਵੀ ਰਹੋ ਕੋਈ ਤੇ ਕੇ ਬੇਨਤੀ ਆ ਪੰਜਾਬ ਪੁਲਿਸ ਵਾਲੇ ਵੀ ਵਿੱਚਦਾ ਹੈ ਗੱਲ ਕਹਿ ਰਹੇ ਨੇ ਕਿਦਾ ਜੀ ਤਾਂ ਬਹੁਤ ਕਰਦਾ ਵੀ ਅੱਕੇ ਜਾ ਕੇ ਕਹਿੰਦਾ ਘਰ ਤਾਂ ਦੋ ਪਰ ਕਹਿੰਦੇ ਸਾਡੀ ਮਜਬੂਰੀ ਹੈ ਪੰਜਾਬ ਪੁਲਿਸ ਵਾਲੇ ਪਰ ਇਹ ਗੱਲ ਸਾਹਦੇ ਨਹੀਂ ਚਾਹੀਦੀ ਆ ਰੋਟੀ ਭਾਤੀ ਵਾਲੇ ਛੋਟੇ ਦੇ ਨਾਮ ਜਿਹੜੇ ਮੁੰਡੇ ਆਪ ਨੂੰ ਤਾਕਤਾਂ ਵਾ ਦੇਣਾ ਆ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਸਾਡੇ ਭਰਾ ਹੋ ਤੁਸੀਂ ਤਾਂ ਭਾਤੀ ਹੋ ਕੇ ਆ ਬੈਠੇ ਲੇਖ ਰਹੇ ਇਸ ਕਰਕੇ ਥੋੜਾ ਮੋਟਾ ਇਹ ਕਰ ਆਪਾਂ ਵੀ ਥੋੜੀ ਕਰਮ ਕਰ ਲਿਆ ਕਰੋ ਲਗਾਤਾਰ ਤੁਸੀਂ ਤਸਵੀਰਾਂ ਵੇਖ ਰਹੇ ਹੋ ਧਰਨਾਕਾਰੀ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੇ ਘਰ ਦੇ ਬਾਹਰ ਖੜੇ ਸਨ ਇੱਕ ਗੱਡੀ ਜਿਹੜੀ ਪਾਣੀ ਦੇ ਬੁਸ਼ਾਰਾ ਵਾਲੀ ਹੁਣ ਦੂਜੀ ਗੱਡੀ ਮੰਗਵਾਈ ਗਈ ਤੁਸੀਂ ਵੇਖ ਸਕਦੇ ਹੋ ਇਹ ਤਸਵੀਰਾਂ ਨੇ ਪਹਿਲੀ ਗੱਡੀ ਦੇ ਵਿੱਚੋਂ ਪਾਣੀ ਖਤਮ ਹੋ ਗਿਆ ਸੀ ਉਸ ਤੋਂ ਬਾਅਦ ਇੱਕ ਹੋਰ ਗੱਡੀ ਮੰਗਵਾਈ ਗਈ ਹੈ ਤੇ ਅਸੀਂ ਤੁਹਾਨੂੰ ਇਹ ਦਿਖਾ ਦਿੰਨੇ ਆ ਇਹ ਤੁਸੀਂ ਵੇਖ ਸਕਦੇ ਹੋ ਜਿਹੜੀ ਦੂਜੀ ਗੱਡੀ ਹੈ ਉਹ ਅੰਦਰਲੇ ਪਾਸੇ ਖੜੀ ਹੈ ਤੇ ਹੁਣ ਨੌਜਵਾਨ ਜਿਹੜੇ ਨੇ ਉਹਨਾਂ ਨੇ ਕੋਸ਼ਿਸ਼ ਹੈ ਕਿ ਕਿਸੇ ਨੇ ਕਿਰੇ ਢੰਗ ਨਾਲ ਇਹਨਾਂ ਨੂੰ ਸ਼ਾਂਤ ਮੇਂ ਢੰਗ ਨਾਲ ਬਿਨਾ ਕਿਸੇ ਨੂੰ ਨੁਕਸਾਨ ਦੇ ਸਭ ਕੁਝ ਠੀਕ ਰਵੇ ਪਰ ਪ੍ਰਦਰਸ਼ਨ ਕਰ ਜਿਹੜੇ ਨੇ ਉਹ ਇੱਕੋ ਹੀ ਮੰਗ ਹੈ ਕਿ ਜਿਹੜੋ ਉਹਨਾਂ ਨਾਲ ਵਾਦਾ ਕੀਤਾ ਗਿਆ ਮੁੱਖ ਮੰਤਰੀ ਸਾਹਿਬ ਦੁਆਰਾ ਉਸ ਨੂੰ ਉਹ ਪੂਰਾ ਕਰਨ ਤੇ ਕਿ ਇਹ ਤਾਂ ਆਰ ਪਾਰ ਦੀ ਲੜਾਈ ਵਾਲੀ ਗੱਲ ਕੀਤੀ ਜਾ ਰਹੀ ਹੈ ਕਿ ਜਾਂ ਤਾਂ ਉਹਨਾਂ ਨੂੰ ਰੱਖਿਆ ਜਾਵੇ ਉਹਨਾਂ ਦੀ ਜਿੰਮੇਵਾਰੀ ਵਾਲੇ ਜਿੰਮੇਵਾਰੀ ਵਾਲੇ ਕਿ ਜਾਂ ਪਾਵੇ ਇਸ ਗੇਟ ਤੋਂ ਨਹੀਂ ਹਟਣਗੇ ਜਿਹਾ ਇਹਨਾਂ ਪ੍ਰਦਰਸ਼ਨਕਾਰੀਆਂ ਦੁਆਰਾ ਇਹ ਕਿਹਾ ਗਿਆ ਵਾਰ-ਵਾਰ